Giani Harpreet Singh ਦੀ ਅਗਵਾਈ ਹੇਠ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੋਇਆ, ਉਹਦਾ ਪੰਥਕ ਪੈਂਤੜਾ ਕੀ ਹੋਵੇ, ਗੱਲ ਇੱਥੋਂ ਸ਼ੁਰੂ ਹੁੰਦੀ ਹੈਗੀ ਆ। ਸੋ ਤੁਸੀਂ ਦੇਖੋ ਵੀ ਜਿਹੜਾ ਪੰਜਾਬ ਦਾ ਸਿੱਖ ਪੋਲਿਟਿਕਸ ਦਾ ਇਸ ਵੇਲੇ ਸਿਨੈਰੀਓ ਹੈਗਾ, ਉਹਦੇ ਤੇ ਦੋ ਤਰ੍ਹਾਂ ਦੀ ਪੋਲਰਾਈਜੇਸ਼ਨ ਹੋਈ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਵਿਚਾਰਧਾਰਾ ਤੇ ਉਹਨਾਂ ਦਾ ਧੜਾ ਹੈ ਤੇ ਦੂਜੇ ਪਾਸੇ ਪੰਥਕ ਜਜ਼ਬਾਤਾਂ ਦੀ ਅਗਵਾਈ ਕਰਨ ਵਾਲੇ ਲੋਕਾਂ ਦਾ ਧੜਾ, ਜਿਹਦੀ ਅਗਵਾਈ ਇਸ ਵੇਲੇ ਭਾਈ Amritpal Singh ਜਿਹੜੇ ਖਡੂਰ ਸਾਹਿਬ ਤੋਂ ਐਮਪੀ ਆ, ਉਹ ਕਰ ਰਹੇ ਹੈਗੇ ਆ। ਜੇ ਜਿਹੜਾ ਸਿਆਸੀ ਸੰਘਰਸ਼ ਹੈਗਾ, ਜਿਹੜਾ ਵੋਟਾਂ ਦਾ ਸੰਘਰਸ਼ ਹੈ ਜਾਂ ਇਹ ਰਾਜਨੀਤੀ ਤੇ ਆਪਣਾ ਪ੍ਰਭਾਵ ਪਾਉਣ ਦਾ ਸੰਘਰਸ਼ ਹੈ, ਜੇ ਉਹ ਸੁਖਬੀਰ ਸਿੰਘ ਬਾਦਲ ਔਰ ਭਾਈ Amritpal Singh ਦੇ ਦਰਮਿਆਨ ਰਹਿੰਦਾ ਤਾਂ ਉਹਦੇ ਚੋਂ ਸਿੱਖ ਸੰਗਤਾਂ ਭਾਈ Amritpal Singh ਦੇ ਹੱਕ ਵਿੱਚ ਵੱਡੀ ਗਿਣਤੀ ਵਿੱਚ ਆ ਜਿਹੜੀਆਂ ਉਹ ਕਰ ਰਹੀਆਂ।
ਮਤਲਬ ਜਿੱਦਾਂ ਖਡੂਰ ਸਾਹਿਬ ਦੇ ਵਿੱਚ ਹੋਇਆ, ਆਪਾਂ ਦੇਖਿਆ ਕਿ ਪੂਰਾ ਜ਼ੋਰ ਲਾਇਆ ਹੋਇਆ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨੇ।
ਹਾਂਜੀ, ਸੋ ਪੂਰੇ ਪੰਜਾਬ ਵਿੱਚੋਂ ਭਾਈ Amritpal Singh ਦੇ ਹੱਕ ਵਿੱਚ ਆ ਜਿਹੜੀ ਲਹਿਰ ਆ ਉੱਠ ਸਕਦੀ ਆ। ਜੇ ਉਹ ਬਾਹਰ ਆ ਜਾਂਦੇ ਆ ਫਿਰ ਤਾਂ ਜ਼ਿਆਦਾ ਪ੍ਰਭਾਵ ਪਵੇਗਾ ਨਾ।
ਜੀ ਜੀ
ਹਾਲਾਂਕਿ ਅਸੀਂ ਨਹੀਂ ਕਹਿੰਦੇ ਵੀ ਇਹ ਸੈਂਟਰ ਦੀਆਂ ਜਾਂ ਇੰਟੈਲੀਜੈਂਸ ਏਜੰਸੀਆਂ ਦੀ ਕਿਸੇ ਚਾਲ ਵਿੱਚ ਉਲਝੇ ਹੋਏ ਆ।
ਜੀ ਹੂੰ
ਇੰਟੈਲੀਜੈਂਸ ਏਜੰਸੀਆਂ ਇਹ ਚਾਹੁੰਦੀਆਂ ਵੀ ਸੁਖਬੀਰ ਸਿੰਘ ਦੇ ਮੁਕਾਬਲੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਨੂੰ ਹੀ ਲਿਆਂਦਾ ਜਾਵੇ, ਉਹਦੇ ਚੋਂ ਭਾਈ Amritpal Singh ਨੂੰ ਮਾਈਨਸ ਕਰ ਦਿੱਤਾ ਜਾਵੇ।
ਜੀ ਹੂੰ ਹੂੰ ਹੂੰ
ਜੇ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਟੱਕਰ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਨਾਲ ਹੁੰਦੀ ਆ, ਉਹਦੇ ਚੋਂ ਸੁਖਬੀਰ ਸਿੰਘ ਬਾਦਲ ਗੇਨਫੁਲ ਹੋਏਗਾ, ਉਹ ਇਹਨਾਂ ਨੂੰ ਹਰਾ ਸਕਦਾ।
ਜੀ ਹੂੰ ਮਤਲਬ ਉਹਨਾਂ ਦਾ ਅਪਰ ਹੈਂਡ ਹੋਏਗਾ।
ਹਾਂ, ਉਹਦਾ ਅਪਰ ਹੈਂਡ।
ਹੂੰ
ਇਹਦੇ ਨਾਲ ਕੱਲੀ ਸੁਖਬੀਰ ਸਿੰਘ ਬਾਦਲ ਨੂੰ ਚੁਣੌਤੀ ਨਹੀਂ, ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ।
ਜੀ ਤਿੰਨਾਂ ਦੇ ਲਈ ਚੁਣੌਤੀ ਬਣੀ।
ਹੁਣ ਤੁਸੀਂ ਦੇਖੋ ਵੀ ਸਾਰੀਆਂ ਪਾਰਟੀਆਂ ਦੇ ਲੀਡਰ, ਚਾਹੇ ਉਹ ਕਾਂਗਰਸ ਦਾ, ਚਾਹੇ ਅਕਾਲੀ ਦਲ ਦਾ, ਚਾਹੇ ਭਾਜਪਾ ਦਾ ਜਾਂ ਆਮ ਆਦਮੀ ਪਾਰਟੀ ਦਾ, ਉਹ ਇਹ ਚਾਹ ਰਿਹਾ ਵੀ ਕਿਤੇ Amritpal Singh ਬਾਹਰ ਨਾ ਆ ਜਾਵੇ, ਉਹ ਸਾਰਿਆਂ ਦੀਆਂ ਵੋਟਾਂ ਖਤਮ ਕਰ ਰਿਹਾ।
ਜੀ ਹੂੰ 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 ਹੂੰ
ਇਸ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਚੇਤ ਹੋ ਕੇ ਵੀ ਆ ਜਿਹੜੀਆਂ ਕੁਝ ਕਮਜ਼ੋਰ ਕੜੀਆਂ ਉਹਨਾਂ ਦੇ ਪਾਰਟੀ ਵਿੱਚ ਹੈਗੀਆਂ, ਇਹਨਾਂ ਤੇ ਖਿਆਲ ਰੱਖੇ।
ਜੀ ਜੀ ਹੂੰ
ਹੋ ਸਕਦਾ ਕਿਉਂਕਿ ਇੰਟਰਨਲ ਪਾਰਟੀ ਬਹੁਤ ਕੁਝ ਹੋਇਆ ਕਰਦਾ, ਬੇਸ਼ੱਕ ਤੁਹਾਨੂੰ ਟਿਕਟਾਂ ਦੇਣੀਆਂ ਪੈਣ ਇਹਨਾਂ ਨੂੰ, ਪਰ ਟਰਾਈ ਕਰੋ ਇਹ ਜਿੱਤਣ ਨਾ, ਕਿਉਂਕਿ ਰਾਜਨੀਤੀ ਵਿੱਚ ਇਸ ਤਰ੍ਹਾਂ ਵੀ ਹੁੰਦਾ ਹੈ ਨਾ।
ਹੂੰ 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 ਹੂੰ
ਸੋ ਇਹਨਾਂ ਨੂੰ ਟਿਕਟਾਂ ਜ਼ਰੂਰ ਦੇ ਦਿਓ, ਪਰ ਕੌਮ ਨੂੰ ਇੱਕ ਤਰ੍ਹਾਂ ਨਾਲ ਇੰਟਰਨਲ ਸੰਦੇਸ਼ ਹੋਵੇ ਵੀ ਇਹਨਾਂ ਨੂੰ ਜਿਤਾਇਆ ਨਾ ਜਾਵੇ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨਾਲ ਜਾ ਕੇ ਮਿਲ ਜਾਣਾ।
ਤੇ ਦੂਜੇ ਬੰਨੇ ਜਿਹੜਾ ਆਪਾਂ ਕਹਿ ਲਈਏ ਕਿ ਪੁਨਰ ਸੁਰਜੀਤ ਅਕਾਲੀ ਦਲ ਹੈਗਾ ਹੈ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੁਣੀ ਹੈਗੇ ਨੇ, ਉਹਨਾਂ ਦੇ ਵਿੱਚ ਅੰਦਰ ਵੀ ਕਈ ਕਨਸੋਹਾਂ ਮਿਲਦੀਆਂ ਨੇ ਕਿ ਕਾਫੀ ਸਾਰੀ ਕਸ਼ਮਕਸ਼ ਹੈ ਜਾਂ ਲੀਡਰਸ਼ਿਪ ਦੇ ਵਿੱਚ ਆਪਸ 'ਚ ਕੋਈ ਗੱਲਬਾਤ ਜਾਂ ਜਿਸ ਤਰੀਕੇ ਦਾ ਇਦਾਂ ਦੀਆਂ ਕਾਫੀ ਖਬਰਾਂ ਜਿਹੜੀਆਂ ਕੁਝ ਮੀਡੀਆ ਆਊਟਲੈਟਸ ਤੇ ਵੀ ਪਿਛਲੇ ਦਿਨੀ ਆਈਆਂ ਹੈਗੀਆਂ ਨੇ। ਕਿਹੋ ਜਿਹਾ ਜੇ ਆਪਾਂ ਕਹੀਏ ਕਿ ਇਹਨਾਂ ਦਾ ਪੈਂਤੜਾ ਜਿਹੜਾ ਹੋਣਾ ਚਾਹੀਦਾ, ਜੇ ਆਪਾਂ ਸਿਆਸੀ ਪਿੜ ਦੀ ਗੱਲ ਕਰ ਲਈਏ, ਕੀ ਕੁਝ ਜਿਹੜਾ ਬਿਹਾਈਂਡ ਦਾ ਸੀਨਸ ਜਿਹੜਾ ਹੈ ਚੱਲ ਰਿਹਾ ਹੈਗਾ? ਕਿਉਂਕਿ ਦੂਜੇ ਬੰਨੇ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਕਈ ਵਾਰੀ ਇਦਾਂ ਇਹ ਵੀ ਆ ਰਿਹਾ ਕਿ ਜਿਹੜੀ ਚਾਹੇ ਹੁਣ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਆਉਣੀ ਹੈ ਕਿ ਉਸ ਦੇ ਵਿੱਚ ਦੋਨੋਂ ਇਕੱਠੇ ਹੋ ਕੇ ਵੀ ਲੜ ਸਕਦੇ ਨੇ। ਦੂਜੇ ਬੰਨੇ ਇਹ ਵੀ ਆ ਰਿਹਾ ਕਿ ਸ਼ਾਇਦ ਅਜੇ ਇੱਥੇ ਕੋਈ ਅੰਤਮ ਫੈਸਲਾ ਨਹੀਂ ਹੋਇਆ, ਜਾਂ ਕੀ ਕੁਝ ਬਿਹਾਈਂਡ ਦਾ ਸੀਨ ਜਿਹੜਾ ਹੈ ਚੱਲ ਰਿਹਾ ਹੈਗਾ।
ਹਾਂਜੀ, ਸੋ ਕਾਫੀ ਤੁਹਾਡਾ ਅਹਿਮ ਸਵਾਲ ਹੈਗਾ। ਸੋ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੋਇਆ, ਉਹਦਾ ਪੰਥਕ ਪੈਂਤੜਾ ਕੀ ਹੋਵੇ, ਗੱਲ ਇੱਥੋਂ ਸ਼ੁਰੂ ਹੁੰਦੀ ਹੈਗੀ ਆ। ਸੋ ਤੁਸੀਂ ਦੇਖੋ ਵੀ ਜਿਹੜਾ ਪੰਜਾਬ ਦਾ ਸਿੱਖ ਪੋਲਿਟਿਕਸ ਦਾ ਇਸ ਵੇਲੇ ਸਿਨੈਰੀਓ ਹੈਗਾ, ਉਹਦੇ ਤੇ ਦੋ ਤਰ੍ਹਾਂ ਦੀ ਪੋਲਰਾਈਜੇਸ਼ਨ ਹੋਈ ਆ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਵਿਚਾਰਧਾਰਾ ਤੇ ਉਹਨਾਂ ਦਾ ਧੜਾ ਹੈ ਤੇ ਦੂਜੇ ਪਾਸੇ ਪੰਥਕ ਜਜ਼ਬਾਤਾਂ ਦੀ ਅਗਵਾਈ ਕਰਨ ਵਾਲੇ ਲੋਕਾਂ ਦਾ ਧੜਾ, ਜਿਹਦੀ ਅਗਵਾਈ ਇਸ ਵੇਲੇ ਭਾਈ Amritpal Singh ਜਿਹੜੇ ਖਡੂਰ ਸਾਹਿਬ ਤੋਂ ਐਮਪੀ ਆ, ਉਹ ਕਰ ਰਹੇ ਹੈਗੇ ਆ। ਸੋ ਜੇ ਜਿਹੜਾ ਸਿਆਸੀ ਸੰਘਰਸ਼ ਹੈਗਾ, ਜਿਹੜਾ ਵੋਟਾਂ ਦਾ ਸੰਘਰਸ਼ ਹੈ ਜਾਂ ਇਹ ਰਾਜਨੀਤੀ ਤੇ ਆਪਣਾ ਪ੍ਰਭਾਵ ਪਾਉਣ ਦਾ ਸੰਘਰਸ਼ ਹੈ, ਜੇ ਉਹ ਸੁਖਬੀਰ ਸਿੰਘ ਬਾਦਲ ਔਰ ਭਾਈ Amritpal Singh ਦੇ ਦਰਮਿਆਨ ਰਹਿੰਦਾ ਤਾਂ ਉਹਦੇ ਚੋਂ ਸਿੱਖ ਸੰਗਤਾਂ ਭਾਈ Amritpal Singh ਦੇ ਹੱਕ ਵਿੱਚ ਵੱਡੀ ਗਿਣਤੀ ਵਿੱਚ ਆ ਜਿਹੜੀਆਂ ਉਹ ਕਰ ਰਹੀਆਂ।
ਜੀ। ਮਤਲਬ ਜਿੱਦਾਂ ਖਡੂਰ ਸਾਹਿਬ ਦੇ ਵਿੱਚ ਹੋਇਆ, ਆਪਾਂ ਦੇਖਿਆ ਕਿ ਪੂਰਾ ਜ਼ੋਰ ਲਾਇਆ ਹੋਇਆ ਸੀ ਸੁਖਬੀਰ ਸਿੰਘ ਬਾਦਲ ਹੋਣਾ ਨੇ।
ਹਾਂਜੀ ਹਾਂ, ਸੋ ਪੂਰੇ ਪੰਜਾਬ ਵਿੱਚੋਂ ਭਾਈ Amritpal Singh ਦੇ ਹੱਕ ਵਿੱਚ ਆ ਜਿਹੜੀ ਲਹਿਰ ਆ ਉੱਠ ਸਕਦੀ ਆ। ਜੇ ਉਹ ਬਾਹਰ ਆ ਜਾਂਦੇ ਆ ਫਿਰ ਤਾਂ ਜ਼ਿਆਦਾ ਪ੍ਰਭਾਵ ਪਵੇਗਾ ਨਾ।
ਜੀ ਜੀ ਹੂੰ
ਸੋ ਹੁਣ ਪੁਨਰ ਸਰਜੀਤ ਅਕਾਲੀ ਦਲ ਵਿੱਚ ਆ ਜਾਂਦਾ ਹੈਗਾ ਨਾ। ਸੋ ਇਹਦੇ ਚੋਂ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਕਿਸੇ ਸਾਜ਼ਿਸ਼ ਤਹਿਤ ਆਇਆ, ਬਕਾਇਦਾ ਇੱਕ ਪ੍ਰੋਸੈਸ ਚੋਂ ਆਇਆ। ਸੋ ਜਿਹੜੇ ਲੋਕ ਲਗਾਤਾਰ ਪੰਥ ਨਾਲ ਪੰਥ ਦਰਦੀਆਂ ਵਾਂਗ ਜੁੜੇ ਰਹੇ ਹੈਗੇ ਆ, ਸੋ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਖਹਿੜਾ ਛੱਡ ਕੇ ਇਸ ਦਲ ਨੂੰ ਜਿਹੜੀ ਹੈਗੀ ਆ ਹਮਾਇਤ ਦਿੱਤੀ ਹੈਗੀ ਆ।
ਜੀ ਜੀ ਹੂੰ ਜੀ।
ਹੁਣ ਤਿੰਨ ਧਿਰੀ ਗੱਲਬਾਤ ਹੋ ਰਹੀ ਹੈਗੀ ਆ। ਸੁਖਬੀਰ ਸਿੰਘ ਬਾਦਲ ਇੱਕ ਪਾਸੇ ਆ, ਵਿਚਕਾਰ ਗਿਆਨੀ ਹਰਪ੍ਰੀਤ ਸਿੰਘ ਜੀ ਆ ਗਏ ਹੋਏ ਆ ਤੇ ਨਾਲ ਹੀ ਭਾਈ Amritpal Singh ਦਾ ਇੱਕ ਵੱਡਾ ਜੀ,
ਮਤਲਬ ਤਿੰਨ ਅਕਾਲੀ ਵੋਟ ਜਿਹੜੀ ਆਪਾਂ ਕਹਿ ਲਈਏ ਸਮੁੱਚੇ ਤੌਰ ਤੇ ਤਿੰਨ ਹਿੱਸਿਆਂ 'ਚ ਵੰਡੀ ਜਾਏਗੀ।
ਤਿੰਨ ਹਿੱਸਿਆਂ 'ਚ ਵੰਡ ਰਹੇ।
ਹੂੰ
ਸੁਖਬੀਰ ਸਿੰਘ ਬਾਦਲ ਦੀ ਵਿਚਾਰਧਾਰਾ ਤੇ ਲੀਡਰਸ਼ਿਪ ਨੂੰ ਚੁਣੌਤੀ ਦੇਣ ਦੀ ਕਾਬਲੀਅਤ ਭਾਈ Amritpal Singh ਹੀ ਰੱਖਦੇ ਹੈਗੇ ਆ।
ਜੀ
ਸੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਧੜੇ ਨੂੰ ਚਾਹੀਦਾ ਹੈਗਾ ਵੀ ਉਹ ਭਾਈ Amritpal Singh ਨਾਲ ਕਿਸੇ ਕੋਲੈਬੋਰੇਸ਼ਨ ਵਿੱਚ ਆਉਣ। ਜੇ ਇਹ, ਹਾਲਾਂਕਿ ਅਸੀਂ ਨਹੀਂ ਕਹਿੰਦੇ ਵੀ ਇਹ ਸੈਂਟਰ ਦੀਆਂ ਜਾਂ ਇੰਟੈਲੀਜੈਂਸ ਏਜੰਸੀਆਂ ਦੀ ਕਿਸੇ ਚਾਲ ਵਿੱਚ ਉਲਝੇ ਹੋਏ ਆ, ਇੰਟੈਲੀਜੈਂਸ ਏਜੰਸੀਆਂ ਇਹ ਚਾਹੁੰਦੀਆਂ ਵੀ ਸੁਖਬੀਰ ਸਿੰਘ ਦੇ ਮੁਕਾਬਲੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਨੂੰ ਹੀ ਲਿਆਂਦਾ ਜਾਵੇ, ਉਹਦੇ ਚੋਂ ਭਾਈ Amritpal Singh ਨੂੰ ਮਾਈਨਸ ਕਰ ਦਿੱਤਾ ਜਾਵੇ।
ਹੂੰ ਹੂੰ ਜੀ ਹੂੰ ਜੀ ਹੂੰ ਹੂੰ ਹੂੰ
ਜੇ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਟੱਕਰ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਨਾਲ ਹੁੰਦੀ ਆ, ਉਹਦੇ ਚੋਂ ਸੁਖਬੀਰ ਸਿੰਘ ਬਾਦਲ ਗੇਨਫੁਲ ਹੋਏਗਾ, ਉਹ ਇਹਨਾਂ ਨੂੰ ਹਰਾ ਸਕਦਾ।
ਜੀ ਹੂੰ ਮਤਲਬ ਉਹਨਾਂ ਦਾ ਅਪਰ ਹੈਂਡ ਹੋਏਗਾ ਉਹਦਾ।
ਹਾਂ, ਉਹਦਾ ਅਪਰ ਹੈਂਡ ਹੋਊਗਾ।
ਫਿਰ ਉਹਦਾ ਵੱਡਾ ਰੀਜ਼ਨ ਇੱਕ ਇਹ ਵੀ ਹੋ ਸਕਦਾ ਨਾ ਕਿ ਜਿਹੜੀ ਇਹਨਾਂ ਦੇ ਨਾਲ ਜਿਹੜੀ ਲੀਡਰਸ਼ਿਪ ਹੈਗੀ ਹੈ, ਉਹ ਬਹੁਤੀ ਤਾਂ ਉਧਰੋਂ ਆਈ ਹੈ ਔਰ ਉਧਰ ਵੀ ਉਹ ਦੂਜੇ ਦਰਜੇ ਦੀ ਸੀ।
ਹਾਂਜੀ ਹਾਂ, ਇਸੇ ਲਈ ਉਹਦੇ ਚੋਂ ਤੁਸੀਂ ਦੇਖੋ ਬੀਬੀ ਜਗੀਰ ਕੌਰ ਆ, ਸਰਜੀਤ ਸਿੰਘ ਰੱਖੜਾ ਹੈਗਾ, ਈਵਨ ਵਡਾਲਾ ਸਾਹਿਬ ਵੀ ਹੈਗੇ ਆ ਤੇ ਦੂਸਰਾ ਪ੍ਰੇਮ ਸਿੰਘ ਚੰਦੂਮਾਜਰਾ।
ਜੀ ਜੀ ਹੂੰ
ਇਹਨਾਂ ਦੀਆਂ ਜਿਹੜੀਆਂ ਮਾਨਸਿਕ ਤਾਰਾਂ ਨੇ ਉਹ ਸੁਖਬੀਰ ਸਿੰਘ ਬਾਦਲ ਨਾਲ ਜੁੜੀਆਂ ਹੋਈਆਂ ਨੇ।
ਜੀ ਹੂੰ
ਔਰ ਇਹ ਵੀ ਹੋ ਸਕਦਾ ਇਹ ਚੋਣਾਂ ਭਾਈ ਹਰਪ੍ਰੀਤ ਸਿੰਘ ਦੀ ਅਗਵਾਈ ਹੇਠਲੇ ਦਲ ਚੋਂ ਜਿੱਤ ਲੈਣ ਤੇ ਮੁੜ ਕੇ ਸੁਖਬੀਰ ਸਿੰਘ ਬਾਦਲ ਨਾਲ ਗੱਠਜੋੜ ਕਰ ਲੈਣ।
ਹੂੰ
ਸੋ ਇਹਨਾਂ ਜੋ ਬਹੁਤ ਸਾਰੇ ਲੋਕ ਆ ਇਦਾਂ ਵੀ ਜਾਣਗੇ ਵੀ ਇਹਨਾਂ ਦਾ ਪਹਿਲਾ ਕੰਮ ਹੈਗਾ ਵੀ ਪਾਵਰ ਸਾਡੇ ਹੱਥਾਂ ਵਿੱਚ ਆਵੇ।
ਜੀ ਹੂੰ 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 ਮਤਲਬ ਪਹਿਲਾ ਕੰਮ ਚੋਣ ਜਿੱਤਣੀ ਹੈ, ਉਹ ਕਿਹੜੀ ਪਾਰਟੀ ਜਾਂ ਕਿਹਦਾ ਸਹਾਰਾ ਲੈ ਕੇ ਜਿੱਤਣੀ ਆ ਇਹ ਮੈਟਰ ਨਹੀਂ ਕਰਦਾ।
ਹਾਂ, ਵੀ ਚੋਣ ਜਿੱਤਣੀ ਆ। ਹਾਂਜੀ ਹਾਂਜੀ, ਨਹੀਂ ਕਰ, ਉਹਨਾਂ ਦਾ ਵੀ ਪਾਵਰ ਨੂੰ ਇੱਕ ਵਾਰੀ ਹੱਥ ਪਾਓ, ਮੁੜ ਕੇ ਸੁਖਬੀਰ ਸਿੰਘ ਬਾਦਲ ਨਾਲ ਉਹ ਕਰ ਲਾਂਗੇ।
ਹੂੰ ਜੀ
ਸੋ ਅਸੀਂ ਇਹ ਕਹਿ ਰਹੇ ਹਾਂ ਵੀ ਗਿਆਨੀ ਹਰਪ੍ਰੀਤ ਸਿੰਘ ਇੱਥੇ ਸੁਚੇਤ ਰਹਿਣ।
ਜੀ
ਸੋ ਜਿਹੜੀਆਂ ਇਹ ਬਹੁਤ ਸਾਰੀਆਂ ਕਮਜ਼ੋਰ ਕੜੀਆਂ ਨੇ, ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਧੋਖਾ ਦੇਣਾ, ਇਹਨਾਂ ਨੇ ਪੰਥ ਨੂੰ ਵੀ ਧੋਖਾ ਦੇਣਾ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਇਹਨਾਂ ਲੋਕਾਂ ਨੇ ਹੀ, ਜਿਹੜੇ 4-5 ਬੰਦੇ ਆ, ਇਹਨਾਂ ਨੇ ਬੀਬੀ ਸਤਵੰਤ ਕੌਰ ਨੂੰ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣਨ ਦਿੱਤਾ, ਕਿਉਂਕਿ ਜੇ ਬੀਬੀ ਜੀ ਜਿਸ ਸ਼ਹਾਦਤਾਂ ਦੀ ਵਿਰਾਸਤ ਚੋਂ ਆਏ ਆ, ਉਹਨਾਂ ਦਾ ਪੂਰਾ ਗੱਠਜੋੜ ਭਾਈ Amritpal Singh ਨਾਲ ਬਣਦਾ ਬਣ ਜਾਂਦਾ ਸੀ।
ਹੂੰ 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 ਮਤਲਬ ਉਹ ਸਟ੍ਰੇਟ ਵੇ ਹੀ ਹੋ ਜਾਣਾ ਸੀ ਆਪਾਂ ਜੇ ਕਹਿ ਲਈਏ। ਜੀ ਜੀ।
ਸੋ ਇੱਕ ਮਜ਼ਬੂਤ ਗਰੁੱਪ ਦੇ ਤੌਰ ਤੇ ਦੋਹਾਂ ਧਿਰਾਂ ਨੇ ਇੱਕ ਤਰ੍ਹਾਂ ਨਾਲ ਚੁਣੌਤੀ ਦੇਣੀ ਸੀ।
ਹੂੰ ਹੂੰ ਹੂੰ
ਇਹਦੇ ਨਾਲ ਕੱਲੀ ਸੁਖਬੀਰ ਸਿੰਘ ਬਾਦਲ ਨੂੰ ਚੁਣੌਤੀ ਨਹੀਂ, ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ।
ਜੀ, ਤਿੰਨਾਂ ਦੇ ਲਈ ਚੁਣੌਤੀ ਬਣੀ
ਹੁਣ ਤੁਸੀਂ ਦੇਖੋ ਵੀ ਸਾਰੀਆਂ ਪਾਰਟੀਆਂ ਦੇ ਲੀਡਰ, ਚਾਹੇ ਉਹ ਕਾਂਗਰਸ ਦਾ, ਚਾਹੇ ਅਕਾਲੀ ਦਲ ਦਾ, ਚਾਹੇ ਭਾਜਪਾ ਦਾ ਜਾਂ ਆਮ ਆਦਮੀ ਪਾਰਟੀ ਦਾ, ਉਹ ਇਹ ਚਾਹ ਰਿਹਾ ਵੀ ਕਿਤੇ Amritpal Singh ਬਾਹਰ ਨਾ ਆ ਜਾਵੇ, ਉਹ ਸਾਰਿਆਂ ਦੀਆਂ ਵੋਟਾਂ ਖਤਮ ਕਰ ਰਿਹਾ।
ਜੀ। ਹੂੰ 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 ਹੂੰ
ਇਸ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਚੇਤ ਹੋ ਕੇ ਵੀ ਆ ਜਿਹੜੀਆਂ ਕੁਝ ਕਮਜ਼ੋਰ ਕੜੀਆਂ ਉਹਨਾਂ ਦੀ ਪਾਰਟੀ ਵਿੱਚ ਹੈਗੀਆਂ, ਇਹਨਾਂ ਤੇ ਖਿਆਲ ਰੱਖੇ।
ਜੀ ਜੀ। ਹੂੰ
ਹੋ ਸਕਦਾ ਕਿਉਂਕਿ ਇੰਟਰਨਲ ਪਾਰਟੀ ਬਹੁਤ ਕੁਝ ਹੋਇਆ ਕਰਦਾ, ਬੇਸ਼ੱਕ ਤੁਹਾਨੂੰ ਟਿਕਟਾਂ ਦੇਣੀਆਂ ਪੈਣ ਇਹਨਾਂ ਨੂੰ, ਪਰ ਟਰਾਈ ਕਰੋ ਇਹ ਜਿੱਤਣ ਨਾ, ਕਿਉਂਕਿ ਰਾਜਨੀਤੀ ਵਿੱਚ ਇਸ ਤਰ੍ਹਾਂ ਵੀ ਹੁੰਦਾ ਹੈ ਨਾ।
ਹੂੰ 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 ਹੂੰ
ਸੋ ਇਹਨਾਂ ਨੂੰ ਟਿਕਟਾਂ ਜ਼ਰੂਰ ਦੇ ਦਿਓ, ਪਰ ਕੌਮ ਨੂੰ ਇੱਕ ਤਰ੍ਹਾਂ ਨਾਲ ਇੰਟਰਨਲ ਸੰਦੇਸ਼ ਹੋਵੇ ਵੀ ਇਹਨਾਂ ਨੂੰ ਜਿਤਾਇਆ ਨਾ ਜਾਵੇ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨਾਲ ਜਾ ਕੇ ਮਿਲ ਜਾਣਾ। ਸੋ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਦੀ ਮੇਨ ਕੋਲੈਬੋਰੇਸ਼ਨ ਆ ਜਿਹੜੀ ਉਹ ਭਾਈ Amritpal Singh ਨਾਲ ਬਣਦੀ ਹੈਗੀ ਆ, ਤਾਂ ਕਿ ਇਹ ਪੰਥਕ ਜਜ਼ਬਾ ਜਿਹੜਾ ਸ਼ੁੱਧ ਪੰਥਕ ਜਜ਼ਬਾ ਹੈਗਾ, ਇਹ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਗੈਰ ਪੰਥਕ, ਸਿੱਖ ਵਿਰੋਧੀ ਔਰ ਜਿਹੜੀ ਇੱਕ ਤਰ੍ਹਾਂ ਨਾਲ ਕਹਿ ਸਕਦੇ ਵੀ ਕਾਰਪੋਰੇਟ ਬੇਸਡ ਰਾਜਨੀਤੀ ਆ, ਉਹਦਾ ਖਾਤਮਾ ਕਰ ਸਕੇ ਤੇ ਪੰਥਕ ਜਜ਼ਬੇ ਜਿਹੜੀ ਝੁੰਦਾ ਕਮੇਟੀ ਦੀਆਂ ਰਿਪੋਰਟਾਂ ਅਨੁਸਾਰ ਵੀ ਪੰਥ ਨੂੰ ਪ੍ਰਵਾਨਿਤ ਲੀਡਰਸ਼ਿਪ ਆ ਉਹ ਸਾਹਮਣੇ ਆਵੇ।
ਜੀ ਜੀ।
ਸੋ ਇਸ ਤਰ੍ਹਾਂ ਦਾ ਸਿਨੈਰੀਓ ਹੈਗਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਲਈ ਬਣਦਾ ਨਜ਼ਰ ਆ ਰਿਹਾ ਹੈ।
ਹੂੰ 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 ਜੀ ਬਿਲਕੁਲ ਜੀ। ਔਰ ਦੂਜੇ ਬੰਨੇ ਜਿਹੜਾ ਹੈ ਪੰਥ ਨੂੰ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕੁੰਡਾ ਰੱਖਣਾ ਪਵੇਗਾ, ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਨੇ ਤੇ ਬਹੁਤ ਕੁਝ ਜਿਹੜਾ ਹੈ ਵਾਪਰਦਾ ਹੈਗਾ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਬਹੁਤ ਸਾਰੇ ਸਮਝੌਤੇ ਕਹਿ ਲਈਏ ਜਾਂ ਕਈ ਵਾਰੀ ਜਿਹੜੇ ਨੇ ਬੰਦੇ ਵਰਤੇ ਜਾਂਦੇ ਨੇ, ਸਾਰਾ ਕੁਝ ਵਾਪਰਦਾ ਹੈਗਾ ਤੇ ਪੰਥ ਨੂੰ ਵੀ ਜਿਹੜਾ ਹੈ ਚੇਤੰਨ ਜਿਹੜਾ ਹੈ ਉਹ ਰਹਿਣ ਦੀ ਜੇ ਲੋੜ ਆਪਾਂ ਇਹ ਕਹਿ ਸਕਦੇ ਹਾਂ ਕਿ ਹੈਗੀ ਹੈ।